ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਹੋ? ਚਲੋ ਮਾਲਕ ਚੜ੍ਹਦੀ ਕਲਾ ਰੱਖੇ ਵੀਰ ਭੈਣ ਭਰਾਵਾਂ ਬਜ਼ੁਰਗਾਂ ਬੱਚਿਆਂ ਦੇ। ਹਾਂਜੀ, ਅੱਜ ਦਾ ਜੋ ਵਿਸ਼ਾ ਹੈ ਉਹ ਵਿਸ਼ਾ ਇਹ ਹੈ ਕਿ ਕਈ ਪੇਸ਼ੈਂਟਾਂ ਦੇ ਨਾਲ ਕਾਉਂਸਲਿੰਗ ਵੀ ਕਰੀਦੀ ਆ, ਸਮਝਾਈਦਾ ਕਿ ਇੱਥੋਂ ਤੁਹਾਡਾ ਬਚਾਅ ਤੇ ਇੱਥੋਂ ਤੁਹਾਡਾ ਨੁਕਸਾਨ ਹੈ ਜੀ। ਕਿ ਕਈ ਵਿਚਾਰੇ ਐਸੇ ਪੀੜਤ ਇੰਨੇ ਕੁ ਕਲਪਾਏ ਹੁੰਦੇ ਆ ਮਾੜੇ ਵੈਦ ਹਕੀਮਾਂ ਦੇ, ਮਾੜੇ ਡਾਕਟਰਾਂ ਦੇ, ਕਿ ਜਿਹੜੇ ਵਿਚਾਰਿਆਂ ਦੇ ਪੱਲੇ ਮੇਰੇ ਵਾਂਗੂ ਕੱਖ ਹੁੰਦਾ ਨਹੀਂਗਾ। ਜਿਵੇਂ ਕਿ ਮੰਨ ਲਓ ਬੇਰ ਦੀ ਪੂਛ ਦਾ ਕਿਸੇ ਨੂੰ ਨਾ ਪਤਾ ਹੋਵੇ ਤੇ ਬਾਗ ਦਾ ਲਿਆ ਹੋਵੇ ਠੇਕਾ, ਉਹ ਗਾਂਹਲੇ ਦਾ ਵੀ ਨੁਕਸਾਨ ਕਰਦਾ ਤੇ ਉਹ ਆਪਦਾ ਤਾਂ ਉਹਦਾ ਹੋਣਾ, ਅੱਜ ਨਹੀਂ ਕੱਲ੍ਹ ਨੂੰ ਹੋ ਜਾਣਾ ਹੁੰਦਾ। ਉਹਨੇ ਦੂਸਰਾ ਜਿਹੜਾ ਹੈਗਾ ਉਹਦਾ ਸਾਰਿਆਂ ਦਾ ਹੀ ਕਰ ਦੇਣਾ ਹੁੰਦਾ। ਉਹਦਾ ਫਿਰ ਗੱਲ ਉਹ ਆ ਕਿ ਰੱਬ ਬਚਾਵੇ ਤਾਂ ਬਚਾਵੇ, ਅਸੀਂ ਆਪਦਾ ਤੀਰ ਛੱਡਤਾ, ਉਹ ਲੱਗਦਾ ਸਿੱਧਾ ਕਿ ਨਹੀਂ ਲੱਗਦਾ, ਕਿਸੇ ਨਾ ਕਿਸੇ ਜਾ ਕੇ ਢੂਏ 'ਚ ਵੱਜੂਗਾ ਹੀ ਉਹ। ਕਿ ਦੇਖੋ ਗੱਲ ਇੰਨੀ ਆ ਕਿ ਖੁਦਾ ਜਵਾਬ ਨਾ ਦੇਵੇ। ਜੇ ਇਨਸਾਨ ਨੇ ਇਨਸਾਨ ਨੂੰ ਜਵਾਬ ਦਿੱਤਾ ਭਾਈ ਲੈ ਜਾਓ ਘਰੇ ਸੇਵਾ ਕਰ ਲਓ, ਉਹ ਕਾਰਨ ਕੀ ਹੁੰਦਾ ਹੈ ਕਿ ਉਹ ਆਪਦੀ ਇਮੇਜ ਖਰਾਬ ਨਹੀਂ ਕਰਨਾ ਚਾਹੁੰਦੇ, ਆਪਣੀ ਰੈਪੂਟੇਸ਼ਨ ਆਪਦੀ ਨਹੀਂ ਖਰਾਬ ਕਰਨਾ ਚਾਹੁੰਦੇ ਉਹ, ਕਿ ਉਹ ਪਹਿਲਾਂ ਹੀ ਕਹਿੰਦੇ ਭਾਈ ਲੈ ਜਾਓ। ਜੇ ਉਹ ਮੰਨ ਲਓ ਉੱਥੇ ਹੀ ਕੋਈ ਉਨੀ ਇੱਕੀ ਹੋ ਜੇ ਹਸਪੀਟਲ ਦੇ ਵਿੱਚ ਜਾਂ ਕਿਸੇ ਦਵਾਖਾਨੇ ਦੇ ਵਿੱਚ, ਤੇ ਉਹ ਫਿਰ ਤੁਹਾਨੂੰ ਪਤਾ ਉਹਨਾਂ ਦੇ ਮਤਲਬ ਵੀ ਕੰਮ 'ਤੇ ਬੁਰਾ ਅਸਰ ਪੈਂਦਾ। ਦੂਸਰਾ ਨੰਬਰ ਗੱਲ ਇਹ ਹੈ ਕਿ ਮੈਂ ਕਿਸੇ ਦੀ ਵੀਡੀਓ ਨਹੀਂ ਬਣਾ ਸਕਦਾ, ਨਾ ਹੀ ਮੈਂ ਕਿਸੇ ਦੀ ਬਣਾਉਣੀ ਹੈ, ਕਿ ਖੁਦਾ ਦੇ ਘਰ ਦੇ ਵਿੱਚ ਚਾਨਣਾ ਪਵੇ ਤੇ ਖੁਦਾ ਰਹਿਮਤ ਬਖਸ਼ੇ, ਤੇ ਕਿਸੇ ਦੀਆਂ ਵੀਡੀਓ ਬਣਾ ਕੇ ਚੜ੍ਹਾ ਕੇ ਇਹਦੇ ਪਿੱਤੇ 'ਚੋਂ ਪੱਥਰੀ ਕੱਢਤੀ ਜੀ, ਆ ਜੀ ਐਂ ਕਰਤਾ ਜੀ, ਯੂੰ ਕਰਤਾ ਜੀ, ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਮੈਂ ਪਹਿਲਾਂ ਵੀ ਦੱਸਿਆ ਕਿ ਕਈ ਸੌ ਅਗਲੇ ਦੀ ਮਜਬੂਰੀ ਹੁੰਦੀ, ਕਿਉਂ ਆਪਾਂ ਅਗਲੇ ਨੂੰ ਨਿਸ਼ਰ ਕਰੀਏ। ਇੱਥੇ ਪਤਾ ਨਹੀਂ ਕਿਸੇ ਨੂੰ ਠੀਕ ਕੀਤਾ ਹੁੰਦਾ ਜਾਂ ਨਹੀਂ ਕੀਤਾ ਹੁੰਦਾ, ਪਤਾ ਨਹੀਂ ਆਪਦੇ ਬਿਠਾਏ ਹੁੰਦੇ ਆ ਜਾਂ ਮੰਨ ਲਓ ਆਪ ਹੀ ਕਿਸੇ ਨੂੰ ਕੋਈ ਦੇ ਗਏ 500-700 ਹਜ਼ਾਰ ਖੰਡ। ਵੇਖੋ ਸਾਰੀ ਤਾਂ ਦੁਨੀਆ ਇੱਕੋ ਜਿਹੀ ਨਹੀਂ ਆ, ਚਲੋ ਕੁਛ ਲੋਕ ਹੈਗੇ ਵੀ ਆ ਕਿ ਜਿਹੜੇ ਲੋਕਾਂ ਨੇ ਆਪਣੀ ਗੱਲ 'ਤੇ ਗੌਰ ਫਰਮਾਈ ਆ, ਉਹਨਾਂ ਨੂੰ ਜਵਾਬ ਦਿੱਤਾ ਸੀ, ਤੇ ਉਹ ਮਾਲਕ ਦੀ ਕਿਰਪਾ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ, ਪਸ਼ੂ ਪੰਛੀ ਜੀਵ ਜੰਤੂ ਸਾਧੂ ਸੰਤ ਫਕੀਰ ਲੋਕਾਂ ਦੀ ਕਿਰਪਾ ਦੇ ਨਾਲ ਆਪਦੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਜ਼ਿੰਦਗੀ ਬਤੀਤ ਕਰੀ ਜਾਂਦੇ ਆ। ਤੇ ਗੱਲ ਇੰਨੀ ਆ, ਕੋਈ ਜਿਹੜਾ ਤੁਹਾਨੂੰ ਜਿੰਨਾ ਵੀ ਦੁਨੀਆ ਭਰ ਦਾ ਮਸਲਾ, ਜਿੰਨੀ ਵੀ ਦੁਨੀਆ ਭਰ ਦੀ ਪ੍ਰੋਬਲਮ ਦੀ ਗੱਲ ਕਰੀਏ, ਚਾਹੇ ਉਹ ਲੀਵਰ ਕੈਂਸਰ ਆ, ਚਾਹੇ ਉਹ ਬਲੱਡ ਕੈਂਸਰ ਆ, ਚਾਹੇ ਛਾਤੀ ਦਾ ਕੈਂਸਰ ਆ, ਚਾਹੇ ਬੱਚੇਦਾਨੀ ਦਾ ਕੈਂਸਰ ਆ ਪੰਜਾਬੀ ਦੇ ਵਿੱਚ, ਤੇ ਚਾਹੇ ਸਿਰ ਦਾ ਕੈਂਸਰ ਜਿਹਨੂੰ ਬ੍ਰੇਨ ਟਿਊਮਰ ਕੈਂਸਰ ਕਹਿ ਦਿੰਦੇ ਆ, ਕਿ ਇਹ ਜਿੰਨੇ ਵੀ ਦੁਨੀਆ ਭਰ ਦੇ ਕੈਂਸਰ ਆ, ਇਹ ਕੋਈ ਵੱਡੀ ਚੀਜ਼ ਨਹੀਂ ਆ। ਇਹ ਕੈਂਸਰ ਵੱਲ ਨਾ ਦੇਖੋ, ਕੈਂਸਰ ਦੀ ਵਜ੍ਹਾ ਦੇਖ ਲਓ ਵੀ ਕੈਂਸਰ ਦੀ ਵਜ੍ਹਾ ਕੀ ਬਣੀ ਆ। ਪਹਿਲੇ ਨੰਬਰ ਉਸ ਦੇ ਰਿਗਾਰਡਿੰਗ ਤੁਹਾਨੂੰ ਡਾਈਟ ਚਾਰਟ ਦਾ ਪਤਾ ਹੋਣਾ ਚਾਹੀਦਾ। ਹੁਣ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਬੇਨਤੀ ਕਰਨ ਲੱਗਿਆ ਕਿ ਦੇਖੋ ਗੱਲ ਇਹ ਨਹੀਂ ਹੈ ਕਿ 15, ਇੱਕ ਮੈਨੂੰ ਹੋ ਗਿਆ ਪਿਛਲੇ ਮਹੀਨੇ ਮੇਰੇ ਹਿਸਾਬ ਨਾਲ ਫੋਨ ਆਇਆ ਸੀ ਬੀਕਾਨੇਰ ਸਾਈਡ ਤੋਂ, ਗਜਨੇਰ ਤੋਂ ਆਇਆ ਸੀ ਫੋਨ, ਆਪਣੇ ਦੋਸਤ ਡਾਕਟਰ ਸਾਹਿਬ ਆ ਆਪਣਾ ਰਾਮਚੰਦਰ ਜੀ, ਉਹਨਾਂ ਦੇ ਕੋਈ ਸੀਗਾ ਕੋਈ ਗਾਂਹ ਮੰਨ ਲਓ ਕੋਈ ਜਾਣ ਪਛਾਣ ਦਾ, ਉਹਦੇ ਬੱਚੇ ਨੂੰ ਕੈਂਸਰ ਹੋ ਗਿਆ ਜੀ, ਲੀਵਰ ਕੈਂਸਰ ਡਿਕਲੇਅਰ ਕਰਤਾ, 15 ਸਾਲ ਉਮਰ ਆ। ਹੁਣ ਮੈਨੂੰ ਦੱਸੋ ਵੀ ਉਹ ਬੱਚੇ ਕਿਹੜੇ ਮੰਨ ਲਓ ਵੀ ਉਹ ਨਸ਼ੇ ਕਰਦੇ ਆ, ਕਿਹੜੇ ਉਹ ਮੈਨੂੰ ਦੱਸ ਦਿਓ ਵੀ ਸ਼ਰਾਬ ਪੀਂਦੇ ਆ, ਅਫੀਮ ਖਾਂਦੇ ਆ, ਡੋਡੇ ਖਾਂਦੇ ਆ ਜਾਂ ਚਿੱਟਾ ਲਾਉਂਦੇ ਜਾਂ ਕੋਈ ਕੈਪਸੂਲ ਖਾਂਦੇ ਆ।
ਉਹ ਕੀ ਹੈ ਕਿ ਸਾਡੇ ਜਿਹੜੀਆਂ ਧੜਾ ਧੜਾ ਧੜ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਚੀਜ਼ਾਂ ਵਿਕਦੀਆਂ ਹੈਗੀਆਂ, ਐਕਸਪਾਇਰ ਚੀਜ਼ਾਂ ਵਿਕਦੀਆਂ ਹੈਗੀਆਂ, ਉਹ ਬੱਚਿਆਂ ਨੂੰ ਅਵੇਲੇਬਲ ਕਰਾਈਆਂ ਜਾਂਦੀਆਂ। ਬੱਚੇ ਨੂੰ ਨਹੀਂ ਪਤਾ ਹੁੰਦਾ, ਬੱਚਾ ਚੱਕਦਾ ਤੇ ਖਾ ਕੇ ਡੱਡੀ ਪੈ ਜਾਂਦਾ ਹੈਗਾ। ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਨਾਂ ਹੀ ਚੀਜ਼ਾਂ ਦੇ ਨਾਲ ਸਾਡਾ ਮਸਲਾ ਖਰਾਬ ਹੋਇਆ। ਪਹਿਲੇ ਨੰਬਰ 'ਤੇ ਉਹ ਵਜ੍ਹਾ ਕੀ ਹੈ? ਵਾਤ ਦੀ ਬੜ੍ਹੋਤਰੀ, ਯਾਨੀ ਐਸਿਡ ਤੇਜ਼ਾਬ ਵੱਧ ਗਿਆ, ਠੀਕ ਹੈ ਜੀ, ਲੀਵਰ ਕਮਜ਼ੋਰ ਹੋ ਗਿਆ ਤੇ ਦਿਮਾਗ ਕਮਜ਼ੋਰ ਹੋ ਗਿਆ। ਪਹਿਲੇ ਨੰਬਰ 'ਤੇ ਤੁਹਾਨੂੰ ਉੱਧਰ ਨਹੀਂ ਦੇਖਣਾ ਪਹਿਲਾਂ, ਪਹਿਲੇ ਨੰਬਰ 'ਤੇ ਲੀਵਰ ਨੂੰ ਤੇਜ਼ ਕਰਨਾ ਪੈਣਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਲੀਵਰ ਕਿਸੇ ਦਾ 1000 ਦੇ ਵਿੱਚੋਂ 995 ਲੋਕਾਂ ਦਾ ਲੀਵਰ ਪ੍ਰੋਪਰ ਕੰਮ ਨਹੀਂ ਕਰਦਾ। ਪਰ ਸਾਡੇ ਜਿਹੜੇ ਮਹਾਰਥੀ ਲੋਕ ਆ, ਇਹ ਕਹਿਣਗੇ ਜੀ ਤੁਹਾਡੇ ਲੀਵਰ 'ਚ ਗਰਮੀ ਵੜ ਗਈ ਜੀ। ਉਹ ਭਲਿਓ ਲੋਕੋ, ਉਹ ਜੇ ਲੀਵਰ ਦੇ ਵਿੱਚ ਗਰਮੀ ਹੋਵੇ ਤੇ ਤੁਹਾਡੇ ਕੈਸਟਰੋਲ 295 ਹੋ ਸਕਦਾ? ਤੁਹਾਡੇ ਕੈਸਟਰੋਲ 250, 295, 330 ਹੋ ਸਕਦਾ? ਤੁਸੀਂ ਸਮਝਦਾਰ ਹੋ, ਮਾੜਾ ਮੋਟਾ ਨਾ ਵੇਖੋ ਮਾਲਕ ਨੇ ਕਿੱਡਾ ਆਪਾਂ ਨੂੰ ਦਿਮਾਗ ਦਿੱਤਾ। ਸਾਰਿਆਂ ਨਾਲੋਂ ਵੱਡਾ, ਜਿੰਨੇ ਝੋਟੇ ਦੀ ਵੀ ਗੱਲ ਕਰੀਏ ਨਾ, ਝੋਟਾ 10 ਕੁਇੰਟਲ ਦਾ ਹੁੰਦਾ ਤੇ ਉਹਦੇ ਨਾਲੋਂ ਵੱਡਾ ਦਿਮਾਗ ਇਨਸਾਨ ਦਾ। ਕਿ ਦੇਖੋ, ਜਿੱਥੇ ਗਰਮੀ ਲੀਵਰ ਦੇ ਵਿੱਚ ਹੋਵੇ, ਗਰਮੀ ਦਾ ਲੋਹਾ ਪਿਘਲ ਜਾਂਦਾ ਤੇ ਕੀ ਉਹ ਮੈਨੂੰ ਚਰਬੀ ਕਿੱਥੋਂ ਜੰਮ ਗਈ ਬਲੱਡ ਦੇ ਅੰਦਰ? ਸਮਝਦਾਰ ਹੋ ਕਿ ਨਹੀਂ ਸਮਝਦਾਰ? ਦੂਸਰਾ ਨੰਬਰ, ਐਸਿਡ ਤੇਜ਼ਾਬ ਦੇ ਭਰੇ ਪਏ ਆ ਲੋਕ, ਗ੍ਰਿਲ ਚੀਜ਼ਾਂ, ਫਰਾਈ ਚੀਜ਼ਾਂ, ਕੋਲਡ ਡਰਿੰਕ, ਪੈਪਸੀਆਂ, ਆਪਣਾ ਡਰਾਈ ਚੀਜ਼ਾਂ, ਪੂੜੀਆਂ, ਸਮੋਸੇ, ਟਿੱਕੀਆਂ, ਭੱਲੇ, ਬਰਗਰ, ਨਿਊਡਲ, ਸੋਇਆ ਚਾਂਪ, ਬਹੁਤ ਇਹੋ ਜਿਹੀਆਂ ਚੀਜ਼ਾਂ ਕਿ ਜਿਵੇਂ ਗ੍ਰਿਲ ਫਰਾਈ ਮੰਨ ਲਓ ਆਪਣਾ ਚਿਕਨ ਹੋ ਗਿਆ, ਮਛਲੀ ਫਰਾਈ ਹੋ ਗਈ। ਮੱਛੀ ਵੇਚਣ ਵਾਲੇ ਕਹੀ ਜਾਂਦੇ ਜੀ ਇਹ ਮੱਛੀ ਤੁਹਾਡੀ ਨਿਗਾਹ ਨੂੰ ਇੰਨੀ ਕੁ ਵਧਾ ਦੂਗੀ ਤੁਹਾਡੀ। ਉਹ ਭਰਾਵੋ, ਜਿਹੜੀਆਂ ਖੁਸ਼ਕ ਚੀਜ਼ਾਂ ਉਹ ਨਿਗਾਹ ਨਹੀਂ ਵਧਾਉਂਦੀਆਂ, ਉਹ ਤਾਂ ਨਿਗਾਹ ਦਾ ਬੇੜਾ ਗਰਕ ਕਰਦੀਆਂ। ਜਿੰਨੀਆਂ ਵੀ ਗ੍ਰਿਲ ਚੀਜ਼ਾਂ ਹੈਗੀਆਂ, ਉਹ ਨਿਗਾਹ ਦਾ ਬੇੜਾ ਗਰਕ ਕਰਦੀਆਂ। ਜਿੰਨੇ ਵੀ ਕੋਲਡ ਡਰਿੰਕ, ਪੈਪਸੀਆਂ ਹੈਗੀਆਂ, ਇਹ ਨਿਗਾਹ ਦਾ ਬੇੜਾ ਗਰਕ ਕਰਦੀਆਂ। ਇਹ ਜਦੋਂ ਲੀਵਰ ਦਾ ਬੇੜਾ ਗਰਕ ਹੋ ਗਿਆ, ਲੀਵਰ ਕਮਜ਼ੋਰ ਹੋ ਗਿਆ ਤੁਹਾਡੀ, ਦੱਸੋ ਵੀ ਤੁਹਾਡੀ ਨਿਗਾਹ ਕਿੱਥੋਂ ਬਹਾਲ ਹੋ ਜੂ? ਕਿ ਮੈਂ ਵਾਰ-ਵਾਰ ਇਹੀ ਗੱਲ ਕਹੀ ਕਿ ਜਿਹਨੂੰ ਬੇਰ ਦੀ ਪੂਛ ਦਾ ਨਹੀਂ ਨਾ ਪਤਾ ਤੇ ਉਹਨੇ ਲਿਆ ਵਾ ਬਾਗ ਦਾ ਠੇਕਾ। ਕਿ ਜਿਹਨੇ ਮੇਰੀ ਗੱਲ ਨੂੰ ਫੋਲੋ ਕੀਤਾ ਹੈਗਾ ਤੇ ਉਹ ਵੇਖ ਲਓ, ਆ ਕੇ ਡੈਰੀਆਂ ਦੇ ਵਿੱਚੋਂ ਫੋਨ ਲਾ ਲਓ, ਉਹਨਾਂ ਦੇ ਘਰੇ ਜਾਏ, ਉਹਨਾਂ ਦੀਆਂ ਰਿਪੋਰਟਾਂ ਵੇਖੋ ਵੀ ਦੁਨੀਆ ਭਰ ਦੀਆਂ ਰਿਪੋਰਟਾਂ ਨਾ, ਦੁਨੀਆ ਭਰ ਦੇ ਮੈਡੀਕਲਾਂ ਦੀਆਂ ਰਿਪੋਰਟਾਂ ਘਰੇ ਉਹਦੇ ਟਰੰਕ ਭਰੇ ਪਏ ਲੋਕਾਂ ਦੇ। ਕਿ ਗੱਲ ਇਹ ਨਹੀਂ ਹੁੰਦੀ ਵੀ ਆਪਾਂ ਉਹਦੀ ਰਜ਼ਾ 'ਚ ਰਹਿ ਕੇ ਕੰਮ ਕਰਦੇ ਹਾਂ, ਪਰ ਜੇ ਮੇਰੀ ਕਹੀ ਹੋਈ ਗੱਲ ਕਿਸੇ ਦੇ ਦਿਮਾਗ 'ਚ ਵੜ ਗਈ ਤਾਂ ਠੀਕ ਆ, ਜੇ ਨਹੀਂ ਵੜਦੀ ਤੇ ਉਹ ਫਿਰ ਦੁਨੀਆ ਭਰ ਦੇ ਜਿੱਥੇ ਮਰਜ਼ੀ ਕੋਨੇ 'ਚ ਭੱਜ ਲਵੇ। ਦੂਸਰਾ ਨੰਬਰ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਮੰਨ ਲਓ ਵੀ ਯਾਰ ਕੀਹਤੇ ਵਿਸ਼ਵਾਸ ਕਰੀਏ, ਤੁਹਾਡੀ ਗੱਲ 'ਤੇ ਵਿਸ਼ਵਾਸ ਕਰੀਏ ਕਿ ਉਹਨਾਂ ਦੀ ਗੱਲ 'ਤੇ ਵਿਸ਼ਵਾਸ ਕਰੀਏ? ਫਿਰ ਜੇ ਤੁਸੀਂ ਉਹਨਾਂ ਦੀ ਗੱਲ 'ਤੇ ਵਿਸ਼ਵਾਸ ਅਮਲ ਕੀਤਾ ਸੀ ਤੇ ਫਿਰ ਤੁਸੀਂ ਠੀਕ ਕਿਉਂ ਨਹੀਂ ਹੋਏ? ਫਿਰ ਜਿਹੜੇ ਇਹ ਲੋਕ ਤੁਹਾਨੂੰ ਸੁਝਾਅ ਦਿੰਦੇ ਆ, ਇਹਨਾਂ ਨੂੰ ਤਾਂ ਆਪ ਨੂੰ ਲੋਕਾਂ ਨੂੰ ਕੈਂਸਰ ਹੋਇਆ ਪਿਆ, ਆਪਦੇ ਆਰਟਰੀਆਂ ਸਟੰਟ ਪਵਾਏ ਵੇ ਆ, ਬਾਈਪਾਸ ਸਰਜਰੀਆਂ ਤੱਕ ਹੋਏ ਵੇ ਆ, ਗੋਡੇ ਬਦਲਾਉਂਦੇ ਜਾ ਕੇ ਬਾਹਰੋਂ ਬਾਬੇ ਰਾਮਦੇਵ ਵਰਗੇ, ਜਿਨ੍ਹਾਂ ਨੇ ਵੈਸ਼ਵ ਗੁਰੂ ਦਾ ਕਿਤਾਬ ਬੰਨਿਆ ਹੋਇਆ, ਫਰੰਟ ਗਲੇ 'ਚ ਪਾਇਆ ਹੋਇਆ।
ਕਿ ਇਹ ਗੱਲਾਂ ਕਰਨੀਆਂ ਆਸਾਨ ਆ, ਗੱਲਾਂ ਦੇ ਪੂਰੇ ਨਿੱਤਰਨਾ ਬੜਾ ਮੁਸ਼ਕਲ ਹੁੰਦਾ ਹੈ। ਕਿ ਤੁਸੀਂ ਕਿਰਪਾ ਇਹ ਗੱਲ ਨੂੰ ਗੌਰ ਫਰਮਾਓ। ਫਿਰ ਕਹਿੰਦੇ ਯਾਰ ਅਸੀਂ ਇੰਨੀਆਂ ਚੀਜ਼ਾਂ ਕਿਵੇਂ ਬੰਦ ਕਰ ਦਈਏ? ਤੁਸੀਂ ਉਸ ਦਿਨ ਵੀ ਤਾਂ ਛੱਡੋਗੇ ਨਾ ਜਿਸ ਦਿਨ ਤੁਹਾਡੇ ਹਲਕ ਥਾਣੀ ਦੀ ਪਾਣੀ ਲੰਘਣੋਂ ਬੰਦ ਹੋ ਗਿਆ। ਹਲਕ ਥਾਣੀ ਦੀ ਪਾਣੀ ਲੰਘਣਾ ਬੰਦ ਨਾ, ਉਦੋਂ ਕਹਿੰਦੇ ਪਰਿਵਾਰ ਨੂੰ ਵੀ ਤੁਸੀਂ ਜੀ ਪਹਿਲਾ ਨੰਬਰ 'ਤੇ ਪਰਿਵਾਰ ਕਹਿੰਦਾ ਜੀ ਸਾਡੇ ਬੱਚੇ ਨੂੰ ਬਚਾਓ, ਸਾਡੇ ਪਰਿਵਾਰ ਨੂੰ ਬਚਾਓ, ਸਾਡਾ ਭਲਾ ਜੀ ਜੋ ਹੁੰਦਾ ਹੋ ਜੇ। ਕਹਿਣ ਦਾ ਮਤਲਬ ਵੀ ਸਾਡਾ ਘਰ ਵਿਕਦਾ ਵਿਕ ਜੇ, ਸਾਡਾ ਛੱਤ ਜਾਂਦੀ ਜਾਵੇ, ਸਾਡਾ ਪਲਾਟ ਜਾਂਦਾ ਜਾਵੇ, ਸਾਰੀ ਰੋਡ 'ਤੇ ਆ ਜਾਈਏ, ਸਾਡਾ ਮਰੀਜ਼ ਬਚਾਓ। ਕਿ ਫਿਰ ਉਦੋਂ ਖੁਦਾ ਹੀ ਬਚਾ ਸਕਦਾ ਤੁਹਾਨੂੰ। ਜੇ ਉਹ ਡਾਕਟਰ ਸਾਹਿਬ ਨੇ ਕਹਿ ਤਾ ਨਾ ਵੀ ਤੁਸੀਂ ਆਹ ਮੂੰਗੀ ਦੀ ਦਾਲ ਉਬਾਲ ਲਓ ਅਤੇ ਇੱਕ ਚਮਚਾ ਇਸੇ ਦਾ ਹੀ ਖਾਣਾ, ਫਿਰ ਤੁਸੀਂ ਇਸੇ ਗੱਲ 'ਤੇ ਟਿਕ ਜਾਂਦੇ ਹੋ। ਪਰ ਜੇ ਤੁਹਾਨੂੰ ਕੋਈ ਗੱਲ ਸਮਝਾਉਣ ਦੀ ਕਰਦੇ ਤੇ ਤੁਸੀਂ ਉਲਟਾ ਕਿ ਯਾਰ ਕਿਹਦੀ ਗੱਲ 'ਤੇ ਵਿਸ਼ਵਾਸ ਕਰੀਏ, ਤੁਹਾਡੀ ਗੱਲ 'ਤੇ ਵਿਸ਼ਵਾਸ ਕਰੀਏ ਕਿ ਉਹਨਾਂ ਦੀ ਗੱਲ 'ਤੇ ਵਿਸ਼ਵਾਸ ਕਰੀਏ? ਕਿ ਫਿਰ ਤੁਹਾਨੂੰ ਮੈਂ ਦੱਸਿਆ ਵੀ ਤੁਹਾਡੇ ਮੂਹਰੇ ਰਿਜ਼ਲਟ ਆ, ਬਾਬਾ ਰਾਮਦੇਵ ਦੀ ਦੇਖ ਲਓ ਅਤੇ ਹੋਰ ਮੰਨ ਲਓ ਕਈ ਇੱਥੇ ਮਹਾਰਥੀ ਜਿਹੜੇ ਵੱਡੇ ਬਣੇ ਬੈਠੇ, ਹਮ ਹੈ ਤੋ ਹਮ ਹੈ ਕਿਆ ਗਮ ਹੈ, ਉਹਦੇ ਬਿਨਾਂ ਸਾਰੇ ਹੀ ਗਮ ਆ। ਜੇ ਉਹਦੀ ਰਜ਼ਾ 'ਚ ਰਵਾਂਗੇ ਤਾਂ ਸਭ ਕੁਛ ਹਾਸਲ ਕਰਾ ਦਿੰਦਾ ਮਾਲਕ, ਅਤੇ ਜੇ ਉਹਦੀ ਰਜ਼ਾ 'ਚੋਂ ਬਾਹਰ ਨਿਕਲ ਜਾਈਏ, ਪੈਰ ਬਾਹਰ ਰੱਖ ਲਈਏ, ਤੇ ਫਿਰ ਤੁਸੀਂ ਇਹ ਦੇਖ ਲਓ ਵੀ ਹੁਣ ਦੁਬਈ ਦੇ ਵਿੱਚ ਕਿਹੜੇ ਜ਼ਲਜ਼ਲੇ ਆਏ ਪਏ। ਉਹਦੇ ਨਾਲ ਛੇੜਛਾੜ ਕਰਨਾ ਜਾਂ ਕੁਦਰਤ ਦੇ ਨਾਲ ਖਿਲਵਾੜ ਕਰਨਾ, ਤੇ ਕਦੀ ਵੀ ਇਨਸਾਨ ਚੈਨ ਦੀ ਨੀਂਦ ਨਹੀਂ ਸੌਂ ਸਕਦਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।